ਮੈਂ ਰਜਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Hoshiarpur Focus. ਅੱਜ ਪੰਜਾਬ pension welfare union Hoshiarpur head office Mukerian ਦੀ ਮਾਸਿਕ ਮੀਟਿੰਗ ਨਰਿੰਦਰ ਸਿੰਘ ਗੋਲੀ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਮੋਨਸਰ ਮੰਦਰ ਮੁਕੇਰੀਆਂ ਵਿਖੇ ਮੀਟਿੰਗ ਹੋਈ, ਜਿਸ ਵਿੱਚ ਪੈਨਸ਼ਨਰਜ਼ ਦੀਆਂ ਲੰਬੇ ਸਮੇਂ ਤੋਂ ਲਟਕਦੀ ਹੱਕੀ ਤੇ ਵਿਧਾਨਕ ਮੰਗਾਂ ਵਿੱਚ ਦੋ ਪੁਆਇੰਟ ਪੰਜ ਨੌਂ ਦੇ ਗੁਣਾਂਕ ਨੈਸ਼ਨਲ ਫਾਰਮੂਲੇ ਤਹਿਤ ਪੈਨਸ਼ਨ ਸੋਧ ਕਰਨੀ, ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦੇ ਪੈਨਸ਼ਨ ਸੋਧ ਦੇ ਬਕਾਏ ਦੀ ਅਦਾਇਗੀ, ਮਹਿੰਗਾਈ ਭੱਤੇ ਦੀਆਂ ਬਕਾਇਆ ਕਿਸ਼ਤਾਂ ਰਿਲੀਜ਼ ਕਰਨ, ਮਹਿੰਗਾਈ ਭੱਤੇ ਦਾ ਬਕਾਇਆ ਅਦਾ ਕਰਨ, ਮਹਿੰਗਾਈ ਭੱਤੇ ਦੀ ਦਰ ਵਿੱਚ ਯੋਗ ਵਾਧਾ ਕਰਨ, ਕੈਸ਼ਲੈਸ ਮੈਡੀਕਲ ਸਕੀਮ ਸੋਧ ਕੇ ਫਿਰ ਤੋਂ ਸ਼ੁਰੂ ਕਰਨ ਆਦਿ ਦੇ ਸਰਕਾਰ ਦੇ ਰਵੱਈਏ ਬਾਰੇ ਵਿਚਾਰ ਚਰਚਾ ਕੀਤੀ ਗਈ। ਵਿਚਾਰ ਚਰਚਾ ਵਿੱਚ ਭਾਗ ਲੈਂਦਿਆਂ ਸਰਵ ਸ੍ਰੀ ਅਨੰਤ ਰਾਮ, ਸੁਰਿੰਦਰ ਕੁਮਾਰ ਹਾਟਾ, ਅਵਤਾਰ ਸਿੰਘ, ਜਸਵੀਰ ਸਿੰਘ, ਕੁੰਵਰ ਰਕੇਸ਼ ਸਿੰਘ, ਦਿਲਾਵਰ ਸਿੰਘ, ਬਲਵਿੰਦਰ ਸਿੰਘ ਤੇ ਹਰਭਜਨ ਸਿੰਘ ਨੇ ਸਰਕਾਰ ਦੇ ਟਾਲ ਮਟੋਲ ਦੇ ਰਵੱਈਏ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਹੁਣ ਤੋਂ ਹੀ ਤਿਆਰ ਕਰਦੇ ਹੋਏ ਦਿੱਲੀ ਦੀ ਤਰਜ਼ ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਇਹਨਾਂ ਵੱਲੋਂ ਕੀਤੇ ਜਾਂ ਝੂਠੇ ਪ੍ਰਚਾਰ ਤੇ ਫਜ਼ੂਲ ਖਰਚੇ ਕਰਕੇ ਕੀਤੀ ਜਾ ਰਹੀ ਪੰਜਾਬ ਦੇ ਖਜ਼ਾਨੇ ਦੀ ਲੁੱਟ ਬਾਰੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਪ੍ਰਿੰਸੀਪਲ ਦਵਿੰਦਰ ਸਿੰਘ ਨੇ ਪੈਨਸ਼ਨਰਜ਼ ਵੱਲੋਂ ਮਾਨਯੋਗ ਹਾਈ ਕੋਰਟ ਵਿੱਚ ਪਾਈਆਂ ਰਿਟਾਂ ਦੇ ਸਟੇਟਸ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਨਰਿੰਦਰ ਸਿੰਘ ਗੋਲੀ ਨੇ ਸੱਤ ਫਰਵਰੀ ਨੂੰ ਮਿਨੀ ਸਕੱਤਰੇਤ ਹੁਸ਼ਿਆਰਪੁਰ ਵਿਖੇ ਕੀਤੀ ਗਈ ਸੰਕੇਤਕ ਭੁੱਖ ਹੜਤਾਲ ਤੇ ਰੈਲੀ ਤੋਂ ਬਾਅਦ ਵਧੀਕ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਦਿੱਤੇ ਗਏ ਮੰਗ ਪੱਤਰ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਉਹਨਾਂ ਨੂੰ ਸਮੂਹ ਪੈਨਸ਼ਨਰਾਂ ਨੂੰ ਅਪੀਲ ਵੀ ਕੀਤੀ ਕਿ ਭਵਿੱਖ ਵਿੱਚ ਹੋਣ ਵਾਲੇ ਸੰਘਰਸ਼ ਲਈ ਤਿਆਰ ਰਹਿਣ। ਪ੍ਰਿੰਸੀਪਲ ਜਗਜੀਤ ਸਿੰਘ ਨੇ ਸਟੇਜ ਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਵਿਸ਼ਾਲ ਏਕੇ ਦੀ ਲੋੜ ਤੇ ਜ਼ੋਰ ਦਿੱਤਾ। ਇਸ ਸਮੇਂ ਕਿਸ਼ਨ ਗੋਪਾਲ ਚੋਪੜਾ, ਪਰਸ਼ੋਤਮ ਸਿੰਘ, ਤਰਸੇਮ ਸਿੰਘ, ਪਰਮਜੀਤ ਸਿੰਘ, ਅਵਤਾਰ ਸਿੰਘ ਅਣਜਾਣ, ਸ਼ਿੰਗਾਰਾ ਸਿੰਘ, ਪ੍ਰਮੋਦ ਕੁਮਾਰ ਸ਼ਰਮਾ, ਐਸਡੀਓ ਅਸ਼ੋਕ ਕੁਮਾਰ ਪੰਘਾਲਾ, ਨਿਰਮਲ ਚੰਦ ਛਿੱਬਰ, ਬਲਦੇਵ ਕ੍ਰਿਸ਼ਨ, ਜੁਝਾਰ ਸਿੰਘ ਚੌਧਰੀ, ਦਰਸ਼ਨ ਸਿੰਘ ਤੇ ਹੋਰ ਬਹੁਤ ਵੱਡੀ ਗਿਣਤੀ ਵਿੱਚ ਪੈਨਸ਼ਨਰਜ਼ ਹਾਜ਼ਰ ਹਨ।
ਹਾਂਜੀ ਜੀ, ਤੇ ਤੁਹਾਡੇ ਵੱਲੋਂ ਅੱਜ ਮੀਟਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਰਿੰਦਰ ਸਿੰਘ ਗੋਲੀ, ਜ਼ਿਲ੍ਹਾ ਪ੍ਰਧਾਨ, ਪੰਜਾਬ ਪੈਨਸ਼ਨ ਵੈਲਫੇਅਰ ਯੂਨੀਅਨ ਹੁਸ਼ਿਆਰਪੁਰ ਬੋਲ ਰਿਹਾ। ਅਸੀਂ ਬਹੁਤ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਵਿਧਾਨਕ ਮੰਗਾਂ ਦੇ ਵਾਸਤੇ ਜੱਦੋ-ਜਹਿਦ ਕਰ ਰਹੇ ਹਾਂ। ਸਰਕਾਰ ਨੂੰ ਵਾਰ-ਵਾਰ ਅਸੀਂ ਆਪਣੇ ਮੰਗ ਪੱਤਰ ਭੇਜਦੇ ਹਾਂ। ਬਹੁਤ ਵੱਡੇ ਵੱਡੇ ਅਸੀਂ ਮੁਜ਼ਾਹਰੇ, ਰੈਲੀਆਂ ਕੀਤੀਆਂ। ਸਰਕਾਰ ਸਮਾਂ ਦਿੰਦੀ ਰਹੀ, ਲੇਕਿਨ ਇੱਕ ਦਿਨ ਪਹਿਲਾਂ ਉਹਨੂੰ ਮੁਲਤਵੀ ਕਰ ਦਿੱਤਾ ਜਾਂਦਾ ਰਿਹਾ। ਅਸੀਂ ਹੁਣ ਵੀ ਸੱਤ ਤਰੀਕ ਨੂੰ ਮਿਨੀ ਸਕੱਤਰੇਤ ਹੁਸ਼ਿਆਰਪੁਰ ਵਿਖੇ ਆਪਣਾ ਜੋ ਹੈ ਭੁੱਖ ਹੜਤਾਲ ਵੀ ਕੀਤੀ ਚੌਵੀ ਘੰਟੇ ਦੀ। ਉਸ ਤੋਂ ਇਲਾਵਾ ਰੈਲੀ ਕਰਕੇ ਆਪਣਾ ਮੰਗ ਪੱਤਰ ਏ ਡੀ ਸੀ ਹੁਸ਼ਿਆਰਪੁਰ ਰਾਹੀਂ ਸਰਕਾਰ ਨੂੰ ਭੇਜਿਆ। ਸਾਡੀਆਂ ਬਹੁਤ ਹੀ ਜਾਇਜ਼ ਮੰਗਾਂ ਹੈ, ਅਸੀਂ ਕੋਈ ਵਾਧੂ ਨਹੀਂ ਮੰਗਦੇ। ਸਾਡੀਆਂ ਉਹੀ ਪੁਰਾਣੀਆਂ ਮੰਗਾਂ ਚੱਲ ਰਹੀਆਂ ਕਿ ਜੋ ਸਾਨੂੰ ਛੇਵੇਂ ਤਨਖਾਹ ਕਮਿਸ਼ਨ ਨੇ ਸਿਫਾਰਿਸ਼ ਕੀਤੀ ਹੋਈ ਹੈ, ਪੈਨਸ਼ਨਰ ਨੂੰ ਦੋ ਪੁਆਇੰਟ ਉਣਾਹਠ ਦੇ ਗੁਣਾਂਕ ਦੇ ਨਾਲ ਪੈਨਸ਼ਨ ਸੋਧੀ ਜਾਵੇ, ਸਾਡੀਆਂ ਜੋ ਪਿਛਲੀਆਂ ਰਹਿੰਦੀਆਂ ਡੀ ਏ ਦੀਆਂ ਕਿਸ਼ਤਾਂ ਉਹ ਜਾਰੀ ਕੀਤੀਆਂ ਜਾਣ। ਇਸ ਤੋਂ ਇਲਾਵਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਸਾਡਾ ਜਿਹੜਾ ਪੈਨਸ਼ਨ ਸੋਧ ਦਾ ਬਕਾਇਆ ਹੈ ਉਹ ਵੀ, ਔਰ ਦੋ ਸੌ ਅਠਵੰਜਾ ਮਹੀਨੇ ਦਾ ਜਿਹੜਾ ਸਾਡਾ ਡੀ ਏ ਦੀਆਂ ਕਿਸ਼ਤਾਂ ਦਾ ਬਕਾਇਆ ਹੈ ਉਹ ਜਿਹੜਾ ਹੈ ਉਹ ਤੁਰੰਤ ਜਾਰੀ ਕੀਤਾ ਜਾਵੇ। ਪਰ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਸਾਨੂੰ ਇਹ ਅਸੀਂ ਇਹ ਵੀ ਅਸੀਂ ਕਹਿ ਚੁੱਕੇ ਸਰਕਾਰ ਨੂੰ ਵੀ ਅਸੀਂ ਕਿਸੇ ਪੈਨਲ ਮੀਟਿੰਗ ਦੇ ਵਿੱਚ ਸਬ ਕਮੇਟੀ ਨਾਲ ਮੀਟਿੰਗ ਨਹੀਂ ਹੁਣ ਕਰਨੀ, ਕਿਉਂਕਿ ਹਮੇਸ਼ਾ ਸਾਡੇ ਨਾਲ ਧੋਖਾ ਹੁੰਦਾ ਰਿਹਾ। ਅਸੀਂ ਹੁਣ ਸਿੱਧੀ ਜਿਹੜੀ ਹੈ ਉਹ ਮੁੱਖ ਮੰਤਰੀ ਦੇ ਨਾਲ ਹੀ ਗੱਲ ਕਰਨਾ ਚਾਹੁੰਦੇ ਹਾਂ, ਉਹਦਾ ਸਾਨੂੰ ਟਾਈਮ ਮਿਲੇ, ਅਤੇ ਜੇ ਨਹੀਂ ਮਿਲਦਾ ਤਾਂ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਘਰਸ਼ ਜਿਹੜੇ ਹੈ ਉਹ ਹੋਰ ਬਹੁਤ ਤੇਜ਼ ਹੋਣਗੇ। ਅਸੀਂ ਇਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਾਰੇ ਜਿੰਨੇ ਰੂਲਿੰਗ ਪਾਰਟੀ ਦੇ ਐਮ ਐਲ ਏਜ਼ ਹੈ ਉਹਨਾਂ ਨੂੰ ਆਪਣੇ ਮੰਗ ਪੱਤਰ ਦੇ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਹੈ, ਉਦੋਂ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਲਗਾਤਾਰ ਜਿਹੜਾ ਹੈ ਉਹ ਉੱਥੇ ਮੁਜ਼ਾਹਰੇ ਕੀਤੇ ਜਾਣਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਪੈਨਸ਼ਨਰ ਹਾਂ, ਪੰਜਾਬ ਦੇ ਟੋਟਲ ਜਿੰਨੇ ਪੈਨਸ਼ਨਰ ਹਨ, ਅਸੀਂ ਉਹ ਸਾਰੇ ਰੈਲੀ ਕਰਾਂਗੇ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਹੈ ਉਹ ਕਰਨਗੇ, ਉਸ ਤੋਂ ਬਾਅਦ ਠੇਕਾ ਆਧਾਰਿਤ ਜਿਹੜੇ ਆ, ਇਸ ਤਰ੍ਹਾਂ ਲਗਾਤਾਰ ਸੈਸ਼ਨ ਦੇ ਦੌਰਾਨ ਜਿਹੜਾ ਸਾਡਾ ਉਹ ਚੱਲਦਾ ਰਹੇਗਾ। ਔਰ ਇਸ ਤੋਂ ਇਲਾਵਾ ਅਸੀਂ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਬਕ ਸਿਖਾਇਆ, ਇਸੇ ਤਰ੍ਹਾਂ ਹੀ ਅਸੀਂ ਵੀ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹਲਕਿਆਂ ਦੇ ਵਿੱਚ ਪਿੰਡ ਵੰਡ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਾਂਗੇ ਇਹਨਾਂ ਦਾ ਜੋ ਵੀ ਖਾਸਾ ਹੈ, ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਪੰਜਾਬ ਦਾ ਪੈਸਾ ਹੈ ਉਹਨੂੰ ਬਿਲਾ ਵਜ੍ਹਾ ਜਿਹੜਾ ਹੈ ਉਹ ਗਲਤ ਕੰਮਾਂ ਦੇ ਉੱਤੇ ਖਤਮ ਕਰਕੇ ਅਤੇ ਕਹਿ ਦਿੰਦੇ ਕਿ ਸਾਡੇ ਕੋਲ ਬਜਟ ਦੇ ਵਿੱਚ ਪੈਸਾ ਕੋਈ ਨਹੀਂ। ਪੈਸਾ ਹੈ ਲੇਕਿਨ ਉਸ ਨੂੰ ਵਰਤੋਂ ਠੀਕ ਨਹੀਂ ਕੀਤੀ ਜਾ ਰਹੀ। ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਆਉਣ ਵਾਲੇ ਸਤਾਈ ਦੇ ਜਿਹੜਾ ਇਲੈਕਸ਼ਨ ਹੈ ਉਹਦੇ ਵਿੱਚ ਇਹਨਾਂ ਨੂੰ ਸਬਕ ਸਿਖਾ ਦਿਆਂਗੇ। ਜੋ ਦਿੱਲੀ ਦੇ ਲੋਕਾਂ ਨੇ ਕੀਤਾ ਉਹੀ ਅਸੀਂ ਇੱਥੇ ਇਹਨਾਂ ਦਾ ਹੱਲ ਕਰਾਂਗੇ। ਧੰਨਵਾਦ।
ਤਹਿਸੀਲ ਪ੍ਰਧਾਨ ਪੈਨਸ਼ਨ ਯੂਨੀਅਨ ਮੁਕੇਰੀਆਂ।
ਜਿਵੇਂ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਹੈਗਾ, ਇਹ ਜਿਹੜੀ ਸਰਕਾਰ ਹੈਗੀ ਹੈ ਝੂਠੇ ਵਾਅਦਿਆਂ ਦੀ, ਝੂਠੇ ਲਾਰਿਆਂ ਦੀ ਸਰਕਾਰ ਹੈ। ਇਹਨਾਂ ਨੇ ਸਾਰੇ ਹੀ EMPLOYEES ਨੂੰ ਪੰਜਾਬ ਦੇ ਵਿੱਚ ਝੂਠੇ ਵਾਅਦੇ ਦੇ ਕੇ ਇਹਨਾਂ ਨੇ ਭਰਮਾਇਆ ਸੀਗਾ ਅਤੇ ਲੋਕਾਂ ਦੀਆਂ ਵੋਟਾਂ ਵੀ ਹਾਸਲ ਕੀਤੀਆਂ ਸੀਗੀਆਂ। ਉਸ ਵੇਲੇ ਤਾਂ ਇਹਨਾਂ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਕਿ ਅਸੀਂ ਇਹ ਵੀ ਦੇਵਾਂਗੇ, ਉਹ ਵੀ ਦੇਵਾਂਗੇ, ਤੁਹਾਡੀਆਂ ਸਾਰੀਆਂ ਹੱਕੀ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ ਉਹਨਾਂ ਨੂੰ ਅਸੀਂ ਲਾਗੂ ਕਰਾਂਗੇ। ਲੇਕਿਨ ਤਿੰਨ ਸਾਲ ਬੀਤਣ ਦੇ ਉਪਰੰਤ ਵੀ ਸਰਕਾਰ ਆਪਣੇ ਵਾਅਦਿਆਂ ਦੇ ਉੱਤੇ ਬਿਲਕੁਲ ਨਾਕਾਮ ਰਹੀ ਹੈ, ਜਿਹਦਾ ਬੜਾ ਵੱਡਾ ਸਬੂਤ ਜਿਹੜਾ ਹੈਗਾ ਦਿੱਲੀ ਦੇ ਵਿੱਚ ਇਹਨਾਂ ਦੇ ਸਾਹਮਣੇ ਆ ਗਿਆ ਹੈਗਾ, ਜੋ ਦਿੱਲੀ ਦੇ ਵਿੱਚ ਹਸ਼ਰ ਹੋਇਆ ਹੈਗਾ। ਔਰ ਮੈਨੂੰ ਇਸ ਗੱਲ ਦਾ ਪੂਰਾ ਯਕੀਨ ਹੈਗਾ ਵੀ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਹੜੀ ਆਪ ਸਰਕਾਰ ਹੈਗੀ, ਇਹਨਾਂ ਨੂੰ ਨੌ ਸੀਟਾਂ ਵੀ ਪੰਜਾਬ ਦੇ ਵਿੱਚ ਨਹੀਂ ਮਿਲਣਗੀਆਂ। ਔਰ ਅਸੀਂ ਸਮੂਹ ਪੰਜਾਬ ਦੇ ਜਿਹੜੇ EMPLOYEES ਹੈਗੇ ਆ, ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਅਲੱਗ-ਅਲੱਗ ਹਲਕਿਆਂ ਦੇ ਵਿੱਚ ਜਾ ਕੇ ਅਸੀਂ ਸਰਕਾਰ ਦੇ ਵਿਰੋਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਇਹਨਾਂ ਦੇ ਜਿਹੜੇ ਝੂਠੇ ਲਾਰੇ ਹੈਗੇ ਆ ਉਹਨਾਂ ਦੇ ਉਹਨਾਂ ਦਾ ਪਰਦਾਫਾਸ਼ ਕਰਾਂਗੇ। ਔਰ ਇਹ ਜਿਹੜੀ ਸਰਕਾਰ ਹੈਗੀ ਹੈ ਝੂਠੀਆਂ ਐਡਵਰਟਾਈਜ਼ਮੈਂਟਾਂ ਦੇ ਉੱਤੇ ਜਿਹੜਾ ਪੈਸਾ ਖਰਚ ਕਰਦੀ ਪਈ ਹੈ, ਉਹਦੇ ਬਾਰੇ ਵੀ ਇਸ ਨੂੰ ਬੇਨਕਾਬ ਕਰਾਂਗੇ। ਤੇ ਇੱਕ ਵਾਰੀ ਫੇਰ ਅਸੀਂ ਤੁਹਾਡੇ ਰਾਹੀਂ ਜਾਂ ਮੀਡੀਆ ਦੇ ਰਾਹੀਂ ਅਸੀਂ ਸਰਕਾਰ ਨੂੰ ਵਾਰਨਿੰਗ ਦੇ ਰਹੇ ਹਾਂ ਵੀ ਜਲਦੀ ਤੋਂ ਜਲਦੀ EMPLOYEE ਦੀਆਂ ਹੱਕੀ ਮੰਗਾਂ ਨੂੰ ਸਵੀਕਾਰ ਕਰਨ, ਮੰਨਣ, ਤੇ ਅਗਰ ਨਹੀਂ ਤੇ ਤੁਹਾਡੇ ਖਿਲਾਫ ਇੱਕ ਬਹੁਤ ਹੀ ਜ਼ੋਰਦਾਰ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਤਾਂ
ਜਿਹੜਾ ਸੱਤ ਤਰੀਕ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ, ਕੀ ਮੰਗਿਆ ਜੀ ਉਹਦੇ ਵਿੱਚ?
ਉਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਹੈਗੀਆਂ। ਸੱਤ ਤਰੀਕ ਦੇ ਵਿੱਚ ਦੋ ਪੁਆਇੰਟ ਉਣਾਹਠ ਦੀ ਹੈਗੀ ਹੈ, ਪੈਨਸ਼ਨ ਦੇ ਬਕਾਏ ਹੈਗੇ ਹੈ, ਡੀ ਏ ਦੀਆਂ ਕਿਸ਼ਤਾਂ ਹੈਗੀਆਂ। ਇਹਨਾਂ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਵੀ EMPLOYEES ਦੀਆਂ ਵੱਖਰੀਆਂ ਵੱਖਰੀਆਂ ਕੈਟਾਗਰੀਆਂ ਬਣਾ ਕੇ ਕਿਸੇ EMPLOYEES ਦੇ ਉੱਤੇ ਤਾਂ ਇਹਨਾਂ ਨੇ ਸੈਂਟਰਲ ਪੇ ਕਮਿਸ਼ਨ ਸ਼ੁਰੂ ਕਰ ਕਰ ਦਿੱਤਾ ਹੈਗਾ, ਕਿਸੇ ਉੱਤੇ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਚੱਲਦਾ ਪਿਆ ਹੈਗਾ। ਇਹਨਾਂ ਤੋਂ ਇਲਾਵਾ ਬਹੁਤ ਲੰਬਾ ਲੰਬੀ ਲਾਈਨ ਬਣਦੀ ਜਾ ਰਹੀ ਹੈ, ਰੋਜ਼ ਦੀ ਰੋਜ਼ ਡਿਮਾਂਡਾਂ ਜਿਹੜੀਆਂ ਹੈਗੀਆਂ, ਲੇਕਿਨ ਸਰਕਾਰ ਨੇ ਕਿਸੇ ਵੀ ਡਿਮਾਂਡ ਨੂੰ ਪੂਰਾ ਨਹੀਂ ਕੀਤਾ ਹੈਗਾ।
ਬਾਕੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰ ਰਹੇ।
ਕੱਚੇ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ ਹੈਗਾ।
ਪੁਰਾਣੀ ਪੈਨਸ਼ਨ ਸਕੀਮ।
ਤੇ ਨਾਲੇ ਹੀ ਜਿਹੜੀ ਹੈਗੀ ਹੈ ਓਲਡ ਪੈਨਸ਼ਨ ਸਕੀਮ ਬਾਰੇ ਵੀ ਸਰਕਾਰ ਨੇ ਵਾਅਦਾ ਕੀਤਾ ਸੀਗਾ, ਉਸ ਵਾਅਦੇ ਉੱਤੇ ਵੀ ਸਰਕਾਰ ਪੂਰੀ ਨਹੀਂ ਨਿਤਰੀ ਹੈਗੀ ਹੈ। ਇਸ ਲਈ ਜਿਸ ਦੇ ਖਿਲਾਫ EMPLOYEES ਦੇ ਵਿੱਚ ਬੜਾ ਤਿੱਖਾ ਰੋਸ਼ ਹੈਗਾ, ਇਸ ਲਈ ਸਰਕਾਰ ਨੂੰ ਇੱਕ ਵਾਰੀ ਫਿਰ ਅਸੀਂ ਵਾਰਨਿੰਗ ਦੇ ਰਹੇ ਹੈਗੇ ਹਾਂ ਵੀ ਹਾਲੇ ਵੀ ਤੁਸੀਂ EMPLOYEES ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਸਵੀਕਾਰ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਇੱਕ ਜ਼ੋਰਦਾਰ ਸੰਘਰਸ਼ ਆਰੰਭਿਆ ਜਾਵੇਗਾ ਔਰ ਜੋ ਵੀ ਉਹਦਾ ਸਿੱਟਾ ਹੈਗਾ ਉਹ ਵੀਹ ਸੌ ਸਤਾਈ ਦੀਆਂ ਵੋਟਾਂ ਦੇ ਵਿੱਚ ਤੁਹਾਡੇ ਸਾਹਮਣੇ ਆਏਗਾ। ਔਰ ਇਹ ਜਿਹੜੀ ਸਰਕਾਰ ਬਾਨਵੇਂ ਸੀਟਾਂ ਲੈ ਕੇ ਲੋਕਾਂ ਨੇ ਇੱਕ ਜ਼ੋਰਦਾਰ ਮੈਜੋਰਟੀ ਦੇ ਨਾਲ ਸਰਕਾਰ ਜਿਤਾਈ ਸੀਗੀ, ਨੌ ਸੀਟਾਂ ਵੀ ਇਹਨਾਂ ਦੀਆਂ ਨਹੀਂ ਆਉਣਗੀਆਂ। ਧੰਨਵਾਦ।